ਕਰਤਾਰਪੁਰ ਜਦੋਂ ਓਪਨ ਹੋਇਆ ਸੀ ਨਾ ਜੀ, ਤੇ ਉਸ ਤੋਂ ਇੱਕ ਦਿਨ ਪਹਿਲੇ ਅਸੀਂ ਗਏ ਸਾਂ ਉੱਥੇ ਪ੍ਰੋਗਰਾਮ ਕਰਨ ਲਈ ਕਰਤਾਰਪੁਰ।
ਹੂੰ ਹੂੰ
ਤੇ ਮੈਂ ਪਹਿਲੀ ਵਾਰੀ, that was my first time ਕਿ ਮੈਂ ਸਿੱਖਾਂ ਨੂੰ ਮਿਲ ਰਿਹਾ ਸਾਂ, ਤੇ ਮੈਨੂੰ ਉਹਨਾਂ ਨੂੰ ਮਿਲ ਕੇ ਇੰਨਾ ਕੁ ਪਿਆਰ ਆਇਆ ਕਿ ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ ਬਹੁਤ ਪਿਆਰ ਕਰਦੇ ਨੇ।
ਸ਼ਰਬਾਨੋ, ਅੱਲਾ ਗਵਾਹ ਇਸ ਗੱਲ ਦਾ ਕਿ ਮੈਂ ਜਦੋਂ ਉਹਨਾਂ ਨੂੰ ਮਿਲਿਆ, ਮੈਨੂੰ ਇੰਜ ਲੱਗਿਆ ਮੈਂ ਆਪਣੇ ਫੈਮਿਲੀ ਨੂੰ ਮਿਲ
ਭਰਾਵਾਂ ਨੂੰ ਮਿਲਿਆ।
ਓ
ਰਿਹਾ।
ਟਰੂ, ਐਸਾ ਹੀ ਹੈ।
ਮਤਲਬ ਜਿਸ ਤਰ੍ਹਾਂ ਸਾਡੇ ਸੱਕੇ ਭੈਣ ਭਰਾ, ਮਾਵਾਂ ਵਰਗੇ।
ਵਾਹ। ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਪਾਕਿਸਤਾਨੀ ਸਿੱਖਾਂ ਨੂੰ ਲੈ ਕੇ ਕਿੰਨਾ ਪਿਆਰ ਕਰਦੇ ਨੇ, ਕਿੰਨੀ ਮੁਹੱਬਤ ਸ਼ੋਅ ਕਰਦੇ ਨੇ। ਇੱਥੇ ਜੀ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਕੁਝ ਲੋਕ ਨੇ ਜਿਨ੍ਹਾਂ ਨੂੰ ਪਾਕਿਸਤਾਨ ਦੇ ਬਾਰੇ ਵਿੱਚ ਕੁਝ ਨਹੀਂ ਪਤਾ ਤੇ ਪਾਕਿਸਤਾਨ ਦੇ ਬਾਰੇ ਵਿੱਚ ਥੋੜ੍ਹੀਆਂ ਨੈਗੇਟਿਵ ਗੱਲਾਂ ਕਰਦੇ ਨੇ, ਤੇ ਮੈਂ ਉਹਨਾਂ ਨੂੰ ਇਹੀ ਪੈਗਾਮ ਦੇਵਾਂਗੀ ਕਿ ਤੁਸੀਂ ਪਾਕਿਸਤਾਨ ਆਓ, ਪਾਕਿਸਤਾਨ ਦਾ ਵਿਜ਼ਿਟ ਕਰੋ ਤੇ ਫਿਰ ਤੁਸੀਂ ਪਾਕਿਸਤਾਨ ਦੇ ਬਾਰੇ ਵਿੱਚ ਰਾਏ ਜਿਹੜੀ ਕਾਇਮ ਕਰ ਲੈਣਾ। ਇੱਥੇ ਜੀ ਤੁਹਾਡੇ ਨਾਲ ਇੱਕ ਇਹੋ ਜਿਹੀ ਵੀਡੀਓ ਸ਼ੇਅਰ ਕਰਾਂਗੇ, ਪਾਕਿਸਤਾਨੀ ਨੇ ਸ਼ੋਅ ਕੀਤਾ ਹੈ ਕਿ ਸਿੱਖਾਂ ਦੇ ਨਾਲ ਉਹਨੂੰ ਕਿੰਜ ਆਪਣਾ ਕਨੈਕਸ਼ਨ ਜਿਹੜਾ ਮਹਿਸੂਸ ਹੁੰਦਾ ਹੈ। ਜਦੋਂ ਉਹ ਫਸਟ ਟਾਈਮ ਸਿੱਖਾਂ ਨਾਲ ਮਿਲਿਆ ਤੇ ਉਹਨੂੰ ਕਿੰਜ ਦਾ ਫੀਲ ਹੋਇਆ, ਉਹਦਾ ਰਿਐਕਸ਼ਨ ਕੀ ਸੀ। ਤੇ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੱਲ ਚੱਲਨੇ ਆ। ਵੀਡੀਓ ਆਖਿਰ ਤੱਕ ਵੇਖਣੀ ਹੈ, ਜਾਣਕਾਰੀ ਹਾਸਿਲ ਕਰਨੀ ਆ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਕਰਤਾਰਪੁਰ ਜਦੋਂ ਓਪਨ ਹੋਇਆ ਸੀ ਨਾ ਜੀ, ਤੇ ਉਸ ਤੋਂ ਇੱਕ ਦਿਨ ਪਹਿਲੇ ਅਸੀਂ ਗਏ ਸਾਂ ਉੱਥੇ ਪ੍ਰੋਗਰਾਮ
ਹੂੰ
ਹੂੰ ਹੂੰ
ਕਰਨ ਲਈ ਕਰਤਾਰਪੁਰ।
ਹੂੰ
ਤੇ ਮੈਂ ਪਹਿਲੀ ਵਾਰੀ, that was my first time ਕਿ ਮੈਂ ਸਿੱਖਾਂ ਨੂੰ ਮਿਲ ਰਿਹਾ ਸਾਂ, ਤੇ ਮੈਨੂੰ ਉਹਨਾਂ ਨੂੰ ਮਿਲ ਕੇ ਇੰਨਾ ਕੁ ਪਿਆਰ ਆਇਆ ਕਿ ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ ਬਹੁਤ ਪਿਆਰ ਕਰਦੇ ਨੇ।
ਸ਼ਰਬਾਨੋ, ਅੱਲਾ ਗਵਾਹ ਇਸ ਗੱਲ ਦਾ ਕਿ ਮੈਂ ਜਦੋਂ ਉਹਨਾਂ ਨੂੰ ਮਿਲਿਆ, ਮੈਨੂੰ ਇੰਜ ਲੱਗਿਆ ਮੈਂ ਆਪਣੇ ਫੈਮਿਲੀ ਨੂੰ ਮਿਲ ਰਿਹਾ।
ਭਰਾਵਾਂ ਨੂੰ ਮਿਲਿਆ। ਟਰੂ, ਐਸਾ ਹੀ ਹੈ।
ਮਤਲਬ ਜਿਸ ਤਰ੍ਹਾਂ ਸਾਡੇ ਸੱਕੇ ਭੈਣ ਭਰਾ, ਮਾਵਾਂ ਵਰਗੇ, ਪਿਓਆਂ ਵਰਗੇ, ਚਾਚੇ, ਤਾਏ, ਫੁੱਪੀਆਂ ਸਾਰੇ ਉਹ, ਤੇ ਉਹ ਓਨੇ ਹੀ ਪਿਆਰ ਨਾਲ ਉਹ ਮਿਲ ਰਹੇ ਸਨ।
ਵਧੀਆ ਵਾ।
ਹੂੰ
ਸੋ ਮੈਂ ਉਹ ਆਈ ਸਟਿਲ ਰਿਮੈਂਬਰ, ਮੇਰਾ ਪ੍ਰੋਗਰਾਮ ਤੇ ਸੀ ਚਾਲੀ ਮਿੰਟ ਦਾ, ਲੇਕਿਨ ਮੈਂ ਦੋ ਘੰਟੇ ਦਾ ਪ੍ਰੋਗਰਾਮ ਕੀਤਾ ਸੀ।
ਓ
ਵਾਓ।
ਤੇ ਇੱਕ ਮੈਨੂੰ ਅੱਜ ਵੀ ਯਾਦ ਹੈ, ਤੇ ਇੱਕ ਨੇ ਆ ਕੇ ਮੈਨੂੰ ਕਿਹਾ ਕਿ ਤੁਸੀਂ ਬੜੇ ਅੱਛੇ ਹੋ। ਤੇ ਮੈਂ ਨਾ ਨਾਰਮਲ ਮੈਂ ਕਿਹਾ ਮੈਂ ਕਿਹਾ ਜੀ ਬੜੀ ਮਿਹਰਬਾਨੀ। ਕਹਿੰਦੇ ਨਹੀਂ, ਤੁਸੀਂ ਜਾ ਕੇ ਨਾ ਆਪਣੀ ਵਾਲਦਾ ਨੂੰ ਕਹਿਣਾ ਕਿ ਉਹਨਾਂ ਦੀ ਬੜੀ ਮਿਹਰਬਾਨੀ ਕਿ ਤੁਸੀਂ ਇੰਨੇ ਅੱਛੇ ਹੋ।
Oh, so sweet, so sweet.
ਤੇ ਮੈਂ ਉਸ ਵੇਲੇ ਨਾ then ਆਈ ਰਿਅਲਾਈਜ਼ਡ ਕਿ ਸਾਡਾ ਪੰਜਾਬ ਦਾ ਸਪੈਸੀਫਿਕਲੀ ਇੱਕ ਬੜਾ ਸਟਰੋਂਗ ਕਨੈਕਟ ਹੈ ਆਪਣੇ ਸਿੱਖਾਂ ਭੈਣ ਭਰਾਵਾਂ ਦੇ ਨਾਲ।
ਹੂੰ ਹੂੰ ਹੂੰ
ਤੇ ਉਹ ਕਨੈਕਟ ਇੰਨਾ ਕੁ ਅੱਛਾ, ਉਹ ਕਨੈਕਟ ਨਾ ਤੁਸੀਂ ਉਹਨਾਂ ਨੂੰ ਦਸ ਸਾਲ ਬਾਅਦ ਵੀ ਮਿਲੋਗੇ ਨਾ, ਉਹੀ ਕਨੈਕਟ ਰਹੇਗਾ।
ਉਹ ਐਸਾ ਹੀ ਹੈ, ਐਸਾ ਹੀ ਹੈ।
ਵਰਨਾ ਅਦਰਵਾਈਜ਼ ਹੁੰਦਾ ਨਾ ਤੁਸੀਂ ਅੱਖ ਓਝਲ, ਪਹਾੜ ਓਝਲ ਐਂਡ ਆਲ that, ਲੇਕਿਨ ਸਪੈਸੀਫਿਕਲੀ ਅਗਰ ਤੁਸੀਂ ਸਿੱਖਾਂ ਨਾਲ ਮਿਲੋਗੇ ਨਾ ਕਦੀ ਵੀ, ਉਹ ਉਹੀ ਕਨੈਕਟ ਰਹੇਗਾ।
ਹੂੰ ਹੂੰ
ਤੁਸੀਂ ਦੁਨੀਆ 'ਚ ਕਿਤੇ, ਅਸੀਂ ਪਿੱਛੇ ਕੁਛ ਅਰਸਾ ਪਹਿਲੇ ਲੰਡਨ ਗਏ ਹੋਏ ਸਾਂ, ਤੇ ਉੱਥੇ ਨਾ ਸਾਹਮਣੇ ਸਿੱਖ ਸਾਡੇ ਆ ਰਹੇ ਜਾਣ ਵਾਲੇ, ਤੇ ਉਹ ਉਹਨਾਂ ਨੂੰ ਵੇਖਦੇ ਸਾਰ ਨਾ ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਦੇ ਹੋ?
ਹੂੰ ਹੂੰ
ਇਹ ਪਹਿਲੀ ਇੰਟਰੈਕਸ਼ਨ ਸੀ ਉਹਨਾਂ ਦੇ ਨਾਲ। ਮੈਂ ਕਿਹਾ ਹਾਂਜੀ। ਅਸੀਂ ਉਸ- ਬੜੇ ਪਿਆਰ ਨਾਲ, ਅੱਛਾ ਕਿੱਥੋਂ ਦੇ ਹੋ? ਫਿਰ ਮੈਂ ਦੱਸਿਆ, ਮੈਂ ਕਿ ਜੀ ਮੈਂ ਲਾਹੌਰ ਦਾ, ਤੇ ਉਹਨਾਂ ਕਿਹਾ ਜੀ ਸਾਡਾ ਤੇ ਨਨਕਾਣਾ ਸਾਹਿਬ ਤੇ ਆਲ that.
ਹੂੰ
ਤੇ ਮੈਂ ਉਹਨਾਂ ਨੂੰ ਬੜਾ, ਖੈਰ ਉਹ ਬੜੇ ਇਸ ਗੱਲ ਨੂੰ ਲੈ ਕੇ, ਸੋ ਸਿੱਖਾਂ ਨੂੰ ਲੈ ਕੇ ਸਾਡੀ ਕੋਈ ਖਾਸ ਦਿਲ ਦੀ ਨਾ ਕੋਈ ਇੱਕ ਰਗ ਹੈ ਜਿਹੜੀ ਚੱਲਦੀ।
ਟਰੂ। ਔਰ ਚੂੰਕਿ ਮੈਂ ਜਦੋਂ ਦਾ ਪੰਜਾਬੀ ਦਾ ਕੰਮ ਕਰਨਾ ਸ਼ੁਰੂ ਕੀਤਾ ਹੈ, ਅ, ਕਾਜ਼ੀ ਸਾਹਿਬ, ਮੈਨੂੰ ਇੰਨਾ ਅੱਛਾ ਫੀਡਬੈਕ ਮਿਲ ਰਿਹਾ ਹੈ, ਇੰਨਾ ਪਿਆਰ ਮਿਲ ਰਿਹਾ ਹੈ ਅ, ਸਰਦਾਰਾਂ ਦੀ ਤਰਫੋਂ, ਸਰਦਾਰਨੀਆਂ ਦੀ ਤਰਫੋਂ, ਸਿੱਖਾਂ ਦੀ ਤਰਫੋਂ, ਮਤਲਬ not only from India, America, Canada.
ਹਾਂਜੀ।
ਮੇਰੇ ਇੰਸਟਾਗ੍ਰਾਮ ਤੇ ਇੰਨੇ ਮੈਸੇਜਸ ਆਉਂਦੇ ਨੇ, ਅਸੀਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਨੀ ਹੈ, ਅਸੀਂ ਤੁਹਾਨੂੰ ਗਿਫਟ ਪੈਣਾ। ਮੈਂ ਕਹਿੰਦੀ ਗਿਫਟ ਦੀ ਕੋਈ ਜ਼ਰੂਰਤ ਨਹੀਂ, ਬਹੁਤ ਸ਼ੁਕਰੀਆ, ਲੇਕਿਨ ਤੁਹਾਡਾ ਪਿਆਰ, ਤੁਹਾਡਾ ਫੀਡਬੈਕ, ਫਿਰ ਜਿਹੜੇ ਕਮੈਂਟ ਸਾਨੂੰ ਆਉਂਦੇ ਨੇ, ਉਹ ਇੰਨੀ ਜ਼ਿਆਦਾ ਤਾਰੀਫਾਂ ਹੁੰਦੀਆਂ ਨੇ, ਇੰਨਾ ਪਿਆਰ ਹੁੰਦਾ ਹੈ ਕਿ ਬੰਦਾ ਇੱਕ ਵਾਰੀ ਹੈਰਾਨ ਹੋ ਜਾਂਦਾ ਕਿ ਯਾਰ ਦੇਖੋ, ਅਸੀਂ ਉਹਨਾਂ ਨੂੰ ਮਿਲੇ ਵੀ ਨਹੀਂ ਔਰ ਸਾਡੇ ਨਾਲ ਇੰਨਾ ਪਿਆਰ ਕਰ। ਸੋ ਇਹ ਵੇਖੋ, ਐ ਮੈਂ ਚੂੜੇ ਪਾਏ, ਇਹ ਚੂੜੇ ਵੀ ਜਿਹੜੇ ਨੇ, ਇਹ ਗਿਫਟ ਆਏ,
ਇਹ ਹਾਲੇ ਤੁਸੀਂ ਗਿਫਟ ਨਹੀਂ ਲਏ ਹੋਏ ਤੇ ਚੂੜੇ ਪਾਏ ਹੋਏ ਨੇ, ਓਕੇ। ਹਾਂ, ਤੇ ਲੋਕ ਸਮਝ ਗਏ ਹੋਣਗੇ ਜਦੋਂ ਸ਼ੇਰਬਾਨੋ ਕਹਿ ਰਹੀ ਹੈ ਨਹੀਂ ਨਹੀਂ, ਇਹਦਾ ਮਤਲਬ ਭੇਜ ਦਿਓ।
ਇਹ ਕਿਸੇ ਸਾਡੇ ਨਹੀਂ, ਮੈਂ ਵੈਸੇ ਵੈਸੇ ਗਿਫਟਸ ਨਹੀਂ ਲੈਂਦੀ, ਲੇਕਿਨ ਉਹ ਇੰਨਾ ਪਿਆਰ ਕਰਦੇ ਨੇ ਕਿ ਮੈਨੂੰ ਲੈਣਾ ਪੈਂਦਾ।
ਹਾਂਜੀ।
ਮਤਲਬ ਸਪੈਸ਼ਲ ਇੱਕ ਦਫਾ ਇੱਕ ਵਾਕਿਆ ਐਸਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਇਹ ਮਤਲਬ ਫੈਨ ਮੋਮੈਂਟ ਕਹਿ ਲਓ, ਪਹਿਲੀ ਮੇਰੇ ਨਾਲ ਐਸੀ ਹੋਈ ਹੈ ਦਸ ਇਅਰਸ 'ਚ ਕਿ ਕੋਈ ਸਰਦਾਰ ਆਏ ਹੋਏ ਸੀ ਨਾ ਇੱਥੇ ਯਾਤਰਾ ਤੇ, ਅ, ਰਾਜਾ ਅ, ਅ, ਰਣਜੀਤ ਸਿੰਘ ਦੇ ਅ, ਅ, ਜਿਹੜੇ ਪੁਆਇੰਟਸ ਨੇ ਉੱਥੇ ਗਏ, ਫਿਰ ਲਾਹੌਰ ਆਏ, ਸ਼ਾਹੀ ਕਿਲ੍ਹਾ ਆਏ। ਉਹਨਾਂ ਨੇ ਸੋਚਿਆ ਕਿ ਅਸੀਂ ਸ਼ਹਿਰਬਾਨੋ ਨੂੰ ਕਿੰਜ ਮਿਲੀਏ, ਤੇ ਉਹਨਾਂ ਨੇ ਨੈਵੀਗੇਸ਼ਨ ਲਾਈ ਸਾਡੇ ਚੈਨਲ ਦੀ ਔਰ ਉਹ ਸਾਡੇ ਚੈਨਲ ਪਹੁੰਚ ਗਏ। ਮੈਂ ਉਸ ਵਕਤ ਚੈਨਲ 'ਚ ਨਹੀਂ ਸੀ। ਸੋ ਸਾਡੀ ਮੈਨੇਜਮੈਂਟ ਨੂੰ, ਸਾਡੇ ਪ੍ਰੋਡਿਊਸਰ ਨੂੰ ਮਿਲੇ, ਉਹਨਾਂ ਨੇ ਕਿਹਾ ਅਸੀਂ ਸ਼ਹਿਰਬਾਨੋ ਨੂੰ ਗਿਫਟ ਦੇਣੇ ਨੇ। ਉਹ ਉੱਥੇ ਪਹੁੰਚ ਗਏ, ਉਹਨਾਂ ਨੇ ਕਿਹਾ ਅਸੀਂ ਗਿਫਟ ਦੇਣੇ ਨੇ। ਉਹਨਾਂ ਨੂੰ ਬਿਠਾਇਆ, ਉਹਨਾਂ ਨੇ ਕਿਹਾ ਸ਼ਹਿਰਬਾਨੋ ਨੂੰ ਬੁਲਾਓ। ਉਹਨਾਂ ਨੇ ਕਿਹਾ ਸ਼ਹਿਰ, ਮੈਨੂੰ ਕਾਲ ਆਈ, ਮੈਂ ਉਸ ਵਕਤ ਰਮਜ਼ਾਨ ਸੀ, ਮੈਂ ਇਫਤਾਰੀ ਤਿਆਰ ਕਰ ਰਹੀ ਸੀ। ਮੈਨੂੰ ਕਹਿੰਦੇ ਨੇ ਕਿ ਨਾ ਇਸ ਤਰ੍ਹਾਂ ਸਰਦਾਰ ਆਏ ਨੇ ਤੇ ਉਹ ਕਹਿੰਦੇ ਨੇ ਅਸੀਂ ਤੁਹਾਨੂੰ ਮਿਲਣਾ। ਆਈ ਵਾਸ ਲਾਈਕ ਮੈਂ ਇਸ ਤਰ੍ਹਾਂ ਇਫਤਾਰੀ ਦਾ ਟਾਈਮ ਹੈ। ਮੈਂ ਕਿਹਾ ਉਹਨਾਂ ਨੂੰ ਕਹੋ ਕਿ ਆਮ ਸੌਰੀ, ਕੱਲ੍ਹ ਆ ਸਕਦੇ ਹੋ? ਫਿਰ ਕੱਲ੍ਹ ਦੁਬਾਰਾ ਉਹਨਾਂ ਨੂੰ ਬੁਲਾਇਆ ਔਰ ਫਿਰ ਮੈਂ ਉਹਨਾਂ ਨੂੰ ਮਿਲੀ। ਮਤਲਬ ਆਈ ਵਾਸ ਲਾਈਕ ਕਿ ਤੁਸੀਂ ਕਿੰਜ ਆਏ ਹੋ? ਤੇ ਉਹ ਕਹਿੰਦੇ ਨੇ ਕਿ ਸਾਨੂੰ ਸਮਝ ਨਹੀਂ ਸੀ ਆ ਰਹੀ ਸੀ ਤੁਹਾਡੇ ਨਾਲ ਕਿੰਜ ਰਾਬਤਾ ਕਰੀਏ, ਇੰਸਟਾ ਤੁਸੀਂ ਰਿਪਲਾਈ ਨਹੀਂ ਸੀ ਕਰ ਰਹੇ, ਤੁਸੀਂ ਤੁਹਾਡੇ ਚੈਨਲ ਦੀ ਨੈਵੀਗੇਸ਼ਨ ਲਾਈ, ਸਾਨੂੰ ਪਤਾ ਚੱਲ ਗਿਆ।
ਇਹ ਤੁਸੀਂ ਹੁਣ ਦੱਸ ਦਿੱਤਾ ਕਿ ਨੈਕਸਟ ਟਾਈਮ ਇਸ ਤਰ੍ਹਾਂ ਆਉਣਾ ਹੋਏ ਤੇ ਆ ਜਾਓ, ਠੀਕ।
<laughs> ਨਹੀਂ ਨਹੀਂ, ਲੋਕਾਂ ਨੂੰ ਪਤਾ ਹੀ ਹੈ, ਸੁਣੋ ਨਿਊਜ਼। ਸੋ ਬਹੁਤ ਚੰਗਾ, ਬਹੁਤ ਪਿਆਰ ਕਰਦੇ, ਬਹੁਤ ਪਿਆਰ।
ਹਾਂ, ਨਹੀਂ ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਔਰ ਉਹ ਕਹਿੰਦੇ ਨਾ ਕਿ ਮਤਲਬ ਬੇਸ਼ੱਕ ਅ, ਵੰਡ ਹੋ ਗਈ ਏ, ਸਰਹੱਦ ਆ ਗਈ ਵਿੱਚ, ਅਲੱਗ ਏਰੀਆ ਹੋ ਗਿਆ ਹੈ, ਲੇਕਿਨ ਪਿਆਰ ਉਹੀ ਹੈ।
ਹਾਂ ਪਿਆਰ ਉਹੀ ਹੈ,
ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਪਿਆਰ ਕੋਈ ਖਤਮ ਨਹੀਂ ਕਰ ਸਕਦਾ, ਚਾਹੇ ਚਿੰਨੀ ਕਿੰਨੀਆਂ ਹੀ ਜ਼ਿਆਦਾ ਅ, ਗਲਤ ਫਹਿਮੀਆਂ ਪਾਉਣ ਦੀ ਕੋਸ਼ਿਸ਼ ਕਰਨ, ਠੀਕ ਹੈ।
ਨਹੀਂ ਕਰ ਸਕਦਾ। ਹਾਂ, ਇਹ ਪਿੱਛੇ ਵੀ ਇਹ ਜਿਹੜਾ ਹੁਣ ਹੋਇਆ ਸੀ, ਉਹਦੇ ਵਿੱਚ ਵੀ ਬਹੁਤ ਅੰਮ੍ਰਿਤਸਰ ਨੂੰ ਲੈ ਕੇ ਇੱਕ ਗਲਤ ਇੱਕ ਗਲਤ ਪਰਸੈਪਸ਼ਨ ਕ੍ਰੀਏਟ ਕੀਤੀ ਗਈ ਸੀ, ਲੇਕਿਨ ਉਹਨਾਂ ਨੂੰ ਬਿਲਕੁਲ ਪਤਾ ਸੀ ਕਿ ਪ- ਪਾਕਿਸਤਾਨ ਦੀ ਤਰਫੋਂ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਹੋ ਸਕਦੀ।
ਜੀ ਜੀ, ਬਹੁਤ, ਹਾਂਜੀ, ਗਲਤ, ਜਦਕਿ ਅਸੀਂ ਤੇ ਨਹੀਂ ਕਰ ਸਕਦੇ। ਹਮ, ਚੜ੍ਹਦੇ ਆਲਿਓ, ਅਸੀਂ ਤੁਹਾਨੂੰ ਬਹੁਤ ਪਿਆਰ ਕਰਨੇ ਆ ਇੱਥੋਂ ਦੇ ਪੰਜਾਬੀ, ਆਪਣਾ ਖਿਆਲ ਰੱਖੋ। ਤੇ ਇਹ ਵੇਖ ਲਓ, ਕਾਜ਼ੀ ਸਾਹਿਬ ਵੀ ਕਹਿ ਰਹੇ ਨੇ ਕਿ ਸਾਨੂੰ ਬੜਾ ਪਿਆਰ ਕਰਦੇ ਨੇ।
ਹਾਂ, ਨਹੀਂ ਨਹੀਂ, ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਹੋ ਸਕਦੀ।
ਔਰ you know ਇਹ ਅ, ਮੇ- ਮੇਰੇ ਸਟੂਡੀਓਜ਼ 'ਚ ਇਸ ਤੋਂ ਪਹਿਲੇ ਸਰਦਾਰਾਂ ਦੇ ਨਾਲ ਇਸ ਤਰ੍ਹਾਂ ਇੰਟਰੈਕਸ਼ਨ ਨਹੀਂ ਸੀ। ਉਹਨਾਂ ਦੇ ਨਾਲ ਜਦੋਂ ਇੰਟਰੈਕਸ਼ਨ ਹੋਇਆ ਨਾ ਫੇਸ ਟੂ ਫੇਸ, ਤੇ ਉਹ ਜਿਸ ਤਰ੍ਹਾਂ ਅ, ਜਿੰਨਾ ਪਿਆਰ ਕਰਦੇ ਨੇ ਪਾਕਿਸਤਾਨ ਨਾਲ, ਜਿੰਨਾ ਪਿਆਰ ਕਰਦੇ ਨੇ ਉਹ ਇਹ- ਇੱਥੋਂ ਦੀ ਮਿੱਟੀ ਨਾਲ, ਆਪਣੇ ਸ਼ਹਿਰਾਂ ਦੀ, ਆਪਣੇ ਪਿੰਡਾਂ ਦੀਆਂ ਮਿੱਟੀਆਂ ਜਾ ਕੇ ਵੇਖਦੇ ਨੇ, ਆਪਣੇ ਪਿਛੋਕੜ ਆਪਣੇ ਵੱਡਿਆਂ ਦੇ। ਔਰ ਯਕੀਨ ਮੰਨੋ ਕਾਜ਼ੀ ਸਾਹਿਬ, ਉਹ ਮਿੱਟੀ ਲੈ ਕੇ, ਉਹ ਆਪਣੇ ਬੈਗ 'ਚ ਰੱਖ ਕੇ ਉਹ ਇੰਡੀਆ ਲੈ ਕੇ ਜਾਂਦੇ ਨੇ, ਉਹ ਅਮਰੀਕਾ ਲੈ ਕੇ ਜਾਂਦੇ ਨੇ।
ਸ਼ੇਰਬਾਨੋ, ਮੈਂ ਤੁਹਾਨੂੰ ਦੱਸਾਂ ਜੀ, ਮੈਂ ਕਰਤਾਰਪੁਰ ਹੈ ਨਾ ਜੀ, ਕਰਤਾਰਪੁਰ ਮੈਂ ਜਦੋਂ ਗਿਆ ਹੋਇਆ ਸੀ ਨਾ, ਤੇ ਉਹ اوہناں ਦੇ ਜ਼ਿਆਦਾ ਪਿਆਰ ਕਰਨ ਦੀ اک ਰੀਜ਼ਨ ਕਰਤਾਰਪੁਰ।
ਹੂੰ
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇਹਨਾਂ ਨੇ ਕਿਹਾ ਕਿ ਅਹ, ਜਿਹੜਾ ਹੈ ਪੰਜਾਬ ਸਾਡਾ ਆਪਣਾ ਹੈ, ਪੰਜਾਬ ਦੇ ਨਾਲ ਸਾਡਾ ਦਿਲ ਦਾ ਕਨੈਕਸ਼ਨ ਹੈ। ਤੇ ਇਹਨਾਂ ਨੇ ਬਹੁਤ ਵਧੀਆ ਕਿਸਮ ਦੇ ਲਾਈਕ ਇਨਸੀਡੈਂਟਸ ਸ਼ੇਅਰ ਕੀਤੇ ਕਿ ਸਪੈਸ਼ਲੀ ਜਦੋਂ ਪਹਿਲੀ ਵਾਰੀ ਇਹ ਲਾਈਕ ਗੁਰਦੁਆਰਾ ਸਾਹਿਬ ਤੇ ਨਨਕਾਣਾ ਸਾਹਿਬ 'ਚ ਇਹਨਾਂ ਦੀ ਇੰਟਰੈਕਸ਼ਨ ਹੋਇਆ ਸਿੱਖਾਂ ਦੇ ਨਾਲ, ਤੇ ਇਹਨਾਂ ਨੇ ਕਿਹਾ ਸਿੱਖਾਂ ਨੂੰ ਵੇਖ ਕੇ ਮੈਂ ਇੰਨਾ ਜ਼ਿਆਦਾ ਖੁਸ਼ ਹੋਇਆ, ਇੰਨਾ ਜ਼ਿਆਦਾ ਖੁਸ਼ ਹੋਇਆ ਕਿ ਮੈਨੂੰ ਮੈਂ ਕਦੇ ਸੋਚਿਆ ਵੀ ਨਹੀਂ ਸੀ। ਲਾਈਕ ਇੱਕ ਖਾਸ ਕਨੈਕਸ਼ਨ ਹੈ ਸਾਡਾ, ਕੋਈ ਸ਼ਾਹ ਰਗ ਹੈ ਜਿਹੜੀ ਸਿੱਖਾਂ ਦੇ ਨਾਲ ਮਿਲਦੀ ਹੈ। ਤੇ ਇਹ ਚੀਜ਼ ਇਹਨਾਂ ਨੇ ਇਹ ਕਹੀ ਹੈ ਤੇ ਇਹ ਜਿਹੜੀ ਗੱਲ ਹੈ, ਇਹਦੇ ਵਿੱਚ ਬਹੁਤ ਬਹੁਤ ਜ਼ਿਆਦਾ ਸੱਚਾਈ ਹੈ ਤੇ ਮੈਂ ਬਿਲਕੁਲ ਇਹਨਾਂ ਦੇ ਨਾਲ ਐਗਰੀ ਕਰਾਂਗੀ। ਤੇ ਸਿੱਖਾਂ ਦੇ ਨਾਲ ਜ਼ਾਹਿਰ ਜਿਹੀ ਗੱਲ ਹੈ ਅਸੀਂ ਇਕੱਠੇ ਰਹਿੰਦੇ ਸਾਂ। ਨਾਈਨਟੀਨ ਫੋਰਟੀ ਸੈਵਨ 'ਚ ਜਿਹੜੀ ਠੀਕ ਹੈ ਪੰਜਾਬ ਦੇ ਦੋ ਹਿੱਸੇ ਹੋ ਗਏ, ਵੰਡ ਹੋ ਗਈ, ਤੇ ਉਹ ਤੋਂ ਬਾਅਦ ਜਿਹੜਾ ਅਲੱਗਾ ਤੇ ਲੋਕ ਹੋ ਗਏ, ਬਟ ਸਟਿਲ ਜਿਹੜੇ ਦਿਲ ਨੇ ਉਹ ਆਪਸ 'ਚ ਜੁੜੇ ਹੋਏ ਨੇ ਅਜੇ ਵੀ, ਅੱਜ ਵੀ। ਤੇ ਨਾਲ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਵਧੀਆ ਕਿਸਮ ਦੀਆਂ ਗੱਲਾਂ ਸ਼ੇਅਰ ਕੀਤੀਆਂ। ਲਾਈਕ ਬਹੁਤ ਵਧੀਆ ਲੱਗਦਾ ਹੈ ਕਿ ਲਾਈਕ ਇਹੋ ਜਿਹੀਆਂ ਚੀਜ਼ਾਂ ਸੁਣ ਕੇ, ਸਿੱਖਾਂ ਦੇ ਬਾਰੇ 'ਚ, ਸਿੱਖਾਂ ਦੀ ਮੁਹੱਬਤ ਵੇਖ ਕੇ। ਨਾਲ ਪਾਕਿਸਤਾਨੀ ਵੀ ਬਹੁਤ ਜ਼ਿਆਦਾ ਪਿਆਰ ਸ਼ੋਅ ਕਰਦੇ ਨੇ। ਤੁਸੀਂ ਕੀ ਕਹੋਗੇ ਯਾਰ, ਤੁਹਾਨੂੰ ਅ, pakistan ਨੂੰ ਲੈ ਕੇ ਕਿਸੇ ਵੀ ਕਿਸਮ ਦੀ ਮਿਸਅੰਡਰਸਟੈਂਡਿੰਗ ਹੈ ਤੇ ਮੈਂ ਤੁਹਾਨੂੰ ਇਹੀ ਕਵਾਂਗੀ ਕਿ ਤੁਸੀਂ ਇੱਕ ਵਾਰੀ pakistan ਦਾ ਵਿਜ਼ਿਟ ਲਾਜ਼ਮੀ ਕਰੋ ਤੇ pakistan ਦਾ ਵਿਜ਼ਿਟ ਕਰਕੇ ਫਿਰ ਤੁਸੀਂ ਆਪ ਵੇਖੋ ਕਿ pakistan ਕਿੰਝ ਦਾ ਹੈ, ਕਿਉਂਕਿ ਕਹਿੰਦੇ ਨੇ ਦੂਰ ਬਹਿ ਕੇ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਠੀਕ ਹੈ। ਤੇ ਇੱਥੇ ਕਿਉਂਕਿ ਬਹੁਤ ਸਾਰੇ ਮੈਨੂੰ ਕਮੈਂਟਸ ਆਉਂਦੇ ਨੇ ਤੇ ਇਹ ਤੇ ਇਹ, ਠੀਕ ਹੈ, ਤੇ ਮੈਂ ਉਹਨਾਂ ਤਮਾਮ ਲੋਕਾਂ ਨੂੰ ਇਹ ਮੈਸੇਜ ਦੇਵਾਂਗੀ ਕਿ ਤੁਹਾਡੇ ਮਾਈਂਡ ਦੇ ਵਿੱਚ ਜੋ ਵੀ, ਤੁਸੀਂ ਲਾਜ਼ਮੀ ਇੱਕ ਵਾਰੀ pakistan ਦਾ ਵਿਜ਼ਿਟ ਕਰੋ। pakistan ਦਾ ਵਿਜ਼ਿਟ ਕਰਕੇ ਆਮ ਸ਼ੋਰ ਤੁਹਾਡੀ ਜਿਹੜਾ ਸੋਚ ਹੈ ਉਹ ਬਦਲ ਜਾਏਗੀ, ਤੁਹਾਡਾ ਸੋਚਣ ਦਾ ਜਿਹੜਾ ਨਜ਼ਰੀਆ ਹੈ ਉਹ ਬਦਲ ਜਾਏਗਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।